ਜੀ ਤੁਸੀਂ snake gourd, snake gourd ਅਸੀਂ ਇਹਨੂੰ ਕਹਿੰਦੇ ਪੰਜਾਬੀ 'ਚ ਪੜੋਲ। ਇੱਦਾਂ ਦੇ ਹੁੰਦੇ ਜੀ ਪੜੋਲ। ਬਣਾਏ ਨਹੀਂ ਸੀ ਤੇ ਅੱਜ ਆਪਾਂ ਇਹਦੀ ਸਬਜ਼ੀ ਬਣਾ ਕੇ ਦੇਖਾਂਗੇ ਕਾਫੀ ਸਾਲਾਂ ਦੇ ਬਾਅਦ। ਬਹੁਤ ਟਾਈਮ ਪਹਿਲਾਂ ਖਾਧੇ ਸੀਗੇ ਤੇ ਹੁਣ ਨਹੀਂ ਕਦੀ ਬਣਾਏ, ਕਿਉਂਕਿ ਇੱਕ ਤਾਂ ਸਾਡੇ ਪੰਜਾਬ 'ਚ ਬਹੁਤ ਘੱਟ ਮਿਲਦੇ ਇਹ ਬਾਜ਼ਾਰ 'ਚੋਂ। ਮੈਂ ਤਾਂ ਬਹੁਤ ਘੱਟ ਹੀ ਦੇਖਦੀ ਹਾਂ, ਕਿਉਂਕਿ ਇਹਦੀ ਖੇਤੀ ਕੋਈ ਕਰਦਾ ਹੀ ਨਹੀਂ ਹੈਗਾ ਇੱਧਰ ਪੰਜਾਬ 'ਚ। ਤਾਂ ਮੈਂ ਨਹੀਂ ਇਹਨਾਂ ਨੂੰ ਕਦੀ ਇੰਨੇ ਜ਼ਿਆਦਾ ਦੇਖਿਆ ਹੀ ਨਹੀਂ ਹੈ ਵੀ ਇਹਨਾਂ ਦੀ ਕੋਈ ਖੇਤੀ ਕਰਦਾ ਹੋਵੇ। ਥੋੜ੍ਹੇ ਨਾ ਪੱਕ ਗਏ ਆ, ਕਰਦ ਨਾਲ ਕੱਟਣ ਵਾਲੇ ਹੋ ਗਏ ਇਹ। ਪਤਾ ਨਹੀਂ ਖਾਣ ਲਾਇਕ ਹੋਊਗਾ ਵੀ ਜਾਂ ਨਹੀਂ। ਤਾਂ ਆਹ ਤਾਂ ਮੈਂ ਬੀਜ ਛੱਡ ਦਿੱਤਾ ਇੱਕ, ਤੁਸੀਂ ਦੇਖੋ ਕਿੱਡਾ ਲਮਕਣ ਡਿਆ ਇੱਧਰ ਨੂੰ। ਇੱਕ ਇੱਧਰ ਵੀ ਮੈਂ ਬੀਜ ਛੱਡਿਆ ਹੋਇਆ, ਆਹ ਦੇਖੋ, ਇੱਕ ਇੱਧਰ ਵੀ ਬੀਜ ਛੱਡਿਆ ਹੋਇਆ। ਇਹ ਮੈਂ ਚਾਰ ਤੋੜ ਲਏ ਆ ਤੇ ਇੱਕ ਮੈਂ ਰਾਤੀਂ ਲੈ ਗਈ ਸੀ, ਤੇ ਆਪਣੀ ਸਬਜ਼ੀ ਬਣਾਉਣ ਤੋਂ ਇਹ ਵਾਧੂ ਹੋ ਜਾਣੇ ਆ, ਇਹ ਕਿੱਲੋ ਤੋਂ ਉੱਪਰ ਹੋ ਜਾਣੇ ਆ। ਇੱਕੋ ਹੀ ਵੇਲ ਆ ਇਹ, ਇਹਦੇ ਵਿੱਚ ਉੱਗੀ, ਆਪੇ ਡਰੰਮ 'ਚ ਉੱਗ ਆਈ ਸੀਗੀ ਬੀਜ, ਹੋ ਸਕਦਾ ਬੀਜ ਕਿਤੇ ਡਿੱਗ ਗਿਆ ਹੋਵੇ। ਤੇ ਆਹ ਦੇਖੋ ਤੁਸੀਂ, ਇੱਕ ਨਾ ਕੋਈ ਫਲੀ ਆ, ਇਹ ਫਲੀ ਦੀ ਫਲੀ ਵੀ ਆਪੇ। ਉਹ ਤਾਂ ਇਹਨਾਂ ਨੂੰ ਭਰਵੇਂ ਵੀ ਬਣਾ ਸਕਦੇ ਹੋ, ਜਿਸ ਤਰ੍ਹਾਂ ਆਪਾਂ ਭਰਵੇਂ ਕਰੇਲੇ ਬਣਾਉਂਦੇ ਆ ਨਾ, ਸੇਮ ਓਡੇ ਸਾਈਜ਼ ਦੇ ਤੁਸੀਂ ਇਸ ਤਰ੍ਹਾਂ ਇਹਨਾਂ ਦੇ ਪੀਸ ਕੱਟ ਲਓ, ਏਡੇ ਏਡੇ ਵੱਡੇ, ਲਗਭਗ 4-5 ਇੰਚੀ। ਬੀਜ ਇਹਨਾਂ ਦੇ ਕੱਢ ਦਿਓ। ਜੇ ਤੁਸੀਂ ਛਿੱਲਣੇ ਚਾਹੋ ਤਾਂ ਛਿੱਲ ਸਕਦੇ ਹੋ, ਜੇ ਤੁਸੀਂ ਨਹੀਂ ਛਿੱਲਣੇ ਤਾਂ ਛਿਲਕੇ ਸਮੇਤ ਵੀ ਬਣਾ ਸਕਦੇ ਹੋ, ਕਿਉਂਕਿ ਮੈਂ ਤਾਂ ਕੋਈ ਕੈਮੀਕਲ ਵਰਤਦੀ ਨਹੀਂ ਹੈਗੀ, ਇਸ ਕਰਕੇ ਮੈਂ ਛਿਲਕੇ ਸਮੇਤ ਵੀ ਇਹਨਾਂ ਨੂੰ ਬਣਾ ਸਕਦੀ ਹਾਂ। ਤੇ ਉਹ ਤੁਹਾਨੂੰ ਫਿਰ ਫਰਾਈ ਕਰਕੇ ਹੀ ਬਣਾਉਣੇ ਪੈਣੇ ਆ ਜੇ ਤੁਸੀਂ ਭਰਵੇਂ ਬਣਾਉਣੇ ਆ। ਪਰ ਕਿਉਂਕਿ ਮੈਂ ਤੇਲ ਇੰਨਾ ਜ਼ਿਆਦਾ ਖਾਣਾ ਨਹੀਂ ਹੈਗਾ, ਤੇ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਜਿਹੜਾ ਕੱਟ ਕੇ ਹੀ ਬਣਾਉਣਾ ਵਾ, ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਬਿਲਕੁਲ ਘੱਟ ਤੇਲ ਜਾਂ ਘਿਓ ਪਾ ਕੇ। ਸਰ੍ਹੋਂ ਦੇ ਤੇਲ 'ਚ ਬਣਾਓ ਤੁਸੀਂ ਤਾਂ ਸਭ ਤੋਂ ਵਧੀਆ ਵਾ, ਜੇ ਨਹੀਂ ਤਾਂ ਤੁਸੀਂ ਰਿਫਾਈਨਡ ਜਾਂ ਦੇਸੀ ਘਿਓ ਵੀ ਵਰਤ ਸਕਦੇ ਹੋ। ਪੰਜ ਆਪਾਂ ਨੂੰ ਇਹ ਲੱਭੇ ਆ ਛੱਤ ਤੋਂ, ਲਗਭਗ ਮੈਨੂੰ ਲੱਗਦਾ ਵੀ ਇਹ 2 ਕਿੱਲੋ ਦੇ ਕਰੀਬ ਹੀ ਹੋਣੇ ਆ। ਤਿੰਨ ਮੈਂ ਲੈ ਲਏ ਪਿਆਜ਼, ਲਸਣ ਲੈ ਲਿਆ, ਅਦਰਕ, ਚਾਰ ਪੰਜ ਹਰੀ ਮਿਰਚ ਲੈ ਲਈ ਮੈਂ, ਇੱਕ ਮੈਂ ਆਲੂ ਲੈ ਲਿਆ, ਕਿਉਂਕਿ ਆਲੂ ਆਪਾਂ ਘੱਟ ਹੀ ਪਾਉਣਾ ਵਾ ਤੇ ਸਬਜ਼ੀ ਵੈਸੇ ਹੀ ਕਿੰਨੀ ਹੋ ਜਾਣੀ ਆ। ਤੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਹੀ ਮੈਂ ਬਣਾ ਰਹੀ ਆ। ਤੇ ਹੁਣ ਮੈਂ ਸਭ ਤੋਂ ਪਹਿਲਾਂ ਇਹਨਾਂ ਦੀ ਕਟਿੰਗ ਕਰ ਲਵਾਂ। ਪੜੋਲ ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਛਿੱਲ ਲਏ ਆ। ਮੈਂ ਥੋੜ੍ਹੀ ਮੋਟੀ ਮੋਟੀ ਛਿੱਲ ਲਾਈ ਆ। ਕਈ ਵਾਰੀ ਕਿ ਥੋੜ੍ਹੇ ਉੱਪਰ ਹੀ ਛਿੱਲ ਲਾਉਂਦੇ ਹੁੰਦੇ, ਪਰ ਮੈਂ ਕੱਦੂ ਵਾਂਗੂ ਇਹਨੂੰ ਛਿੱਲਿਆ ਇਸ ਤਰ੍ਹਾਂ ਮੋਟੀ ਛਿੱਲ ਲਾ ਕੇ। ਇਹਦੇ ਨਾਲ ਕੀ ਹੋਊਗਾ, ਜਿਹੜਾ ਇਹਦਾ ਹਾਰਡ ਪਾਰਟ ਆ ਨਾ, ਉਹ ਲੱਥ ਗਿਆ ਵਾ। ਜ਼ਿਆਦਾ ਸਖਤ ਸਖਤ ਜਿਹੜਾ ਉੱਤੋਂ ਸੀ, ਉਹ ਲੱਥ ਗਈ ਸਕਿਨ। ਤੇ ਲਸਣ ਵੀ ਇਸ ਤਰ੍ਹਾਂ ਮੈਂ ਛਿੱਲ ਲਿਆ, ਅਦਰਕ ਛਿੱਲ ਲਿਆ, ਪਿਆਜ਼ ਲੈ ਲਿਆ ਤੇ ਕੁਛ ਮੈਂ ਲੈ ਲਈਆਂ ਮਿਰਚਾਂ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਸ਼ ਕਰ ਲਓ, ਚਾਹੋ ਤਾਂ ਤੁਸੀਂ ਗ੍ਰੈਂਡ ਕਰ ਲਓ, ਜਾਂ ਤੁਸੀਂ ਇਹਦੀ ਕਟਿੰਗ ਵੀ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਜਿਹੜਾ ਵਾ ਗ੍ਰੈਂਡ ਹੀ ਕਰ ਲੈਣਾ। ਸਮਾਨ ਸਾਰਾ ਮੈਂ ਕੱਟ ਕੇ ਤਿਆਰ ਕਰ ਲਿਆ ਵਾ। ਇਸ ਤਰ੍ਹਾਂ ਮੈਂ ਜਿਸ ਤਰ੍ਹਾਂ ਰਿੰਗ ਹੁੰਦੇ, ਇਸ ਤਰ੍ਹਾਂ ਮੈਂ ਸਾਰੇ ਜਿਹੜੇ ਪੜੋਲ ਆ, ਉਹਨਾਂ ਨੂੰ ਕੱਟ ਲਿਆ। ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ, ਜਿੱਦਾਂ ਦੇ ਵੀ ਤੁਹਾਨੂੰ ਵਧੀਆ ਲੱਗਣ। ਪਿਆਜ਼ ਮੈਂ ਇਸ ਤਰ੍ਹਾਂ ਕੱਦੂਕਸ਼ ਕਰ ਲਿਆ ਵਾ, ਮੈਨੂੰ ਇਸ ਤਰ੍ਹਾਂ ਜ਼ਿਆਦਾ ਵਧੀਆ ਲੱਗਦਾ।
ਅਦਰਕ, ਹਰੀ ਮਿਰਚ ਤੇ ਲਸਣ ਦਾ ਮੈਂ ਪੇਸਟ ਬਣਾ ਲਿਆ। ਤਿੰਨ ਮੈਂ ਲੈ ਲਏ ਟਮਾਟਰ। ਟਮਾਟਰ ਤੇ ਪਨੀਰ, ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕਰਦੇ ਹਾਂ ਅਸੀਂ, ਮਤਲਬ ਇਸ ਤਰ੍ਹਾਂ ਬਣਾਉਂਦੇ ਹਾਂ। ਮੈਂ ਆਪਣਾ ਬਣਾਉਣ ਦਾ ਤਰੀਕਾ ਤੁਹਾਨੂੰ ਦੱਸ ਰਹੀ ਹਾਂ। ਇਹਨਾਂ ਦੋਨਾਂ ਚੀਜ਼ਾਂ ਨੂੰ ਮੈਂ ਹੁਣ ਇਕੱਠੀਆਂ ਨੂੰ ਗ੍ਰਾਈਂਡ ਕਰ ਲੈਣਾ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਕਰਦੇ ਹਾਂ ਤੜਕਾ ਲਗਾਉਣਾ ਸ਼ੁਰੂ। ਉਹਦੇ ਵਾਸਤੇ ਮੈਂ ਇੱਕ ਕੜਾਹੀ ਲੈ ਲਈ ਆ, ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਤੇਲ। ਤੇਲ ਆਪਾਂ ਪਾਤਾ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀ ਪਿਆਜ਼। ਪਿਆਜ਼ ਆਪਣਾ ਬਰਾਊਨ ਹੋ ਚੁੱਕਾ ਜੀ। ਹੁਣ ਆਪਾਂ ਪਾ ਦਾਂਗੇ ਲਸਣ ਤੇ ਅਦਰਕ ਦਾ ਜਿਹੜਾ ਪੇਸਟ ਬਣਾਇਆ ਸੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਵਾ ਤਾਂ ਕਿ ਲਸਣ ਦਾ ਜਿਹੜਾ ਕੱਚਾਪਨ ਆ ਉਹ ਦੂਰ ਹੋ ਜਾਵੇ ਤੇ ਦੂਜਾ ਲਸਣ ਜਿਹੜਾ ਕੱਚਾ ਸਵਾਦ ਵੀ ਨਹੀਂ ਲੱਗਦਾ ਹੁੰਦਾ। ਜਿੰਨਾ ਆਪਾਂ ਇਹਨੂੰ ਹੌਲੀ ਹੌਲੀ ਸੇਕ ਤੇ ਭੁੰਨਾਂਗੇ, ਓਨਾ ਹੀ ਜਿਹੜਾ ਇਹਦਾ ਟੇਸਟ ਆ ਉਹ ਜ਼ਿਆਦਾ ਵਧੀਆ ਆਉਣਾ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਕਲਰ ਜਿਹੜਾ ਤੜਕੇ ਦਾ ਬਰਾਊਨ ਹੋ ਚੁੱਕਾ। ਲਗਭਗ 5 ਤੋਂ 6 ਮਿੰਟ ਮੈਂ ਲਸਣ ਨੂੰ ਭੁੰਨ ਲਿਆ ਬਿਲਕੁਲ ਹੌਲੀ ਸੇਕ ਤੇ। ਤੇ ਹੁਣ ਟਮਾਟਰ ਦੀ ਪੇਸਟ ਜਿਹੜੀ ਬਣਾਈ ਸੀ, ਉਹ ਆਪਾਂ ਪਾ ਦੇਵਾਂਗੇ। ਜਦੋਂ ਤੱਕ ਟਮਾਟਰ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਪਕਾਉਣਾ। ਹੁਣ ਪਨੀਰ ਨੂੰ ਮੈਂ ਗ੍ਰਾਈਂਡ ਕਰ ਲਿਆ ਵਾ। ਮੈਂ ਆਪਣਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜਿਸ ਤਰ੍ਹਾਂ ਕਿ ਮੈਂ ਬਣਾਉਂਦੀ ਹਾਂ ਸਬਜ਼ੀ ਪੜੋਲ ਦੀ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਪਨੀਰ ਮੈਂ ਇਸ ਤਰ੍ਹਾਂ ਦਾ ਕਰ ਲੈਣਾ ਜਿਸ ਤਰ੍ਹਾਂ ਕਿ ਬਿਲਕੁਲ ਕਰੀਮੀ ਇਹਦਾ ਮਤਲਬ ਟੈਕਸਚਰ ਹੋ ਜਾਵੇ। ਆ ਤੇ ਦੇਖੋ, ਬਿਲਕੁਲ ਕਰੀਮੀ ਹੋ ਗਿਆ ਇਹ। ਇਸ ਤਰ੍ਹਾਂ ਦਾ ਹੀ ਆਪਾਂ ਨੂੰ ਪਨੀਰ ਚਾਹੀਦਾ। ਤੇ ਹੁਣ ਟਮਾਟਰ ਭੁੰਨਣ ਦੇ ਨਾਲ ਨਾਲ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦੇਗੀ ਮਿਰਚ। ਇੱਕ ਚਮਚ ਮੈਂ ਲੈ ਰਹੀ ਹਾਂ ਜੀ ਦੇਗੀ ਮਿਰਚ ਦਾ, ਇਹ ਛੋਟਾ ਚਮਚ ਆ ਬਿਲਕੁਲ, ਇਹ ਮੈਂ 1.5 ਪਾਉਂਗੀ। ਤੁਹਾਡੇ ਕੋਲ ਨਹੀਂ ਹੈਗੀ ਦੇਗੀ ਮਿਰਚ ਤਾਂ ਤੁਸੀਂ ਦੂਸਰੀ ਮਿਰਚ ਵੀ ਵਰਤ ਸਕਦੇ ਹੋ। ਖਾਸ ਧਿਆਨ ਇਸ ਗੱਲ ਦਾ ਰੱਖਣਾ ਕਿ ਪਨੀਰ ਪਾਉਣ ਤੋਂ ਪਹਿਲਾਂ ਤੁਸੀਂ ਲੂਣ ਨਹੀਂ ਪਾਉਣਾ ਇਹਦੇ ਵਿੱਚ, ਮਤਲਬ ਨਮਕ ਦੀ ਵਰਤੋਂ ਜਿਹੜੀ ਆ ਉਹ ਨਹੀਂ ਕਰਨੀ। ਹਲਦੀ ਪਾਊਡਰ ਪਾ ਦਾਂਗੇ ਆਪਾਂ। ਹਲਦੀ ਪਾਊਡਰ ਬਹੁਤ ਘੱਟ ਪੈਂਦਾ ਕਿਉਂਕਿ ਸਾਡਾ ਘਰ ਦਾ ਹਲਦੀ ਪਾਊਡਰ ਆ ਇਹ ਪੀਸਿਆ ਹੋਇਆ, ਇਸ ਕਰਕੇ ਇਹਦੀ ਵਰਤੋਂ ਜਿਹੜੀ ਬਹੁਤ ਘੱਟ ਪੈਂਦੀ। ਮਤਲਬ 3 ਚੁਟਕੀ ਦੇ ਕਰੀਬ ਹੀ ਹਲਦੀ ਪੈਣੀ ਆ ਇੱਕ 4-5 ਮੈਂਬਰਾਂ ਦੀ ਸਬਜ਼ੀ ਵਾਸਤੇ, ਬਸ 3 ਚੁਟਕੀ ਇੰਨੀ ਕੁ ਹਲਦੀ ਪੈਂਦੀ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਭੁੰਨਣ ਦੇਵਾਂਗੇ। ਤੜਕਾ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦੇਵਾਂਗੇ ਜਿਹੜਾ ਆਪਾਂ ਆਹ ਗ੍ਰਾਈਂਡ ਕੀਤਾ ਸੀ। ਇਹਨੂੰ ਮੈਂ ਹੁਣ ਚਮਚ ਨਾਲ ਪਾਉਣੀ ਆ ਕੱਢ ਕੇ। ਪਨੀਰ ਮੈਂ ਪਾਤਾ। ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਤੱਕ ਭੁੰਨ ਲਵਾਂਗੇ। ਥੋੜ੍ਹਾ ਜਿਹਾ ਮੈਂ ਪਾਣੀ ਲੱਗੀ ਆ ਪਾਣ, ਜਿਹੜਾ ਆਪਾਂ ਜੱਗ ਦੇ ਵਿੱਚ ਇਹਨੂੰ ਗਾਲ ਕੇ ਪਾ ਦੇਵਾਂਗੇ।
ਤੜਕਾ ਜੀ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਮੈਂ ਇਹਦੇ ਵਿੱਚ ਜਿਹੜੇ ਆਪਾਂ ਪੜੋਲ ਕੱਟੇ ਸੀ, ਇਹਨਾਂ ਨੂੰ ਪਾ ਦੂੰਗੀ। 3 ਤੋਂ 4 ਮਿੰਟ ਤੱਕ ਮੈਂ ਇਹਨੂੰ ਸਟੀਮ ਦੇਣੀ ਆ ਤੜਕੇ ਦੇ ਵਿੱਚ, ਤਾਂ ਕਿ ਇਹ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਮਸਾਲਾ ਵਾ ਇਹਨਾਂ ਦੇ ਅੰਦਰ ਤੱਕ ਜਿਹੜਾ ਇਹਦਾ ਟੇਸਟ ਵਾ ਉਹ ਚਲਿਆ ਜਾਵੇ। ਤੜਕਾ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ 3 ਤੋਂ 4 ਮਿੰਟ ਤੱਕ ਇਹਨੂੰ ਮੈਂ ਭਾਫ ਦੇ ਲਈ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ, ਜਿੱਦਾਂ ਦਾ ਤੁਹਾਨੂੰ ਪਸੰਦ ਆ। ਤੁਸੀਂ ਗ੍ਰੇਵੀ ਰੱਖਣੀ ਆ ਜਾਂ ਸੁੱਕੀ ਸਬਜ਼ੀ ਰੱਖਣੀ, ਉਹ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਪਾ ਲਓ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਰੰਗ ਦੇਖ ਸਕਦੇ ਹੋ, ਕਿੰਨਾ ਸੋਹਣਾ ਰੰਗ ਆਇਆ ਸਬਜ਼ੀ ਦਾ। ਐਂਡ ਦੇ ਵਿੱਚ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਜੀ ਕਾਲੀ ਮਿਰਚ, ਜੀਰਾ, ਕਾਲੀ ਮਿਰਚ ਮੈਂ ਇਕੱਠੀ ਇੱਕ ਥਾਂ ਹੀ ਕੁੱਟੀ ਹੋਈ ਆ, 2 ਚਮਚ ਪਾ ਦੇਣ ਲੱਗੀ ਇਹਦੇ ਮੈਂ। ਬਾਕੀ ਨਮਕ ਤੁਸੀਂ ਆਪਣੇ ਸਵਾਦ ਦੇ ਮੁਤਾਬਕ ਵੱਧ ਘੱਟ ਕਰ ਸਕਦੇ ਹੋ। ਜੇ ਤੁਸੀਂ ਥੋੜ੍ਹਾ ਇਹਨੂੰ ਗਾੜ੍ਹੀ ਕਰਨਾ ਇਸ ਤੋਂ, ਉਹ ਤੁਹਾਡੀ ਆਪਣੀ ਪਸੰਦ ਆ, ਜਿਸ ਤਰ੍ਹਾਂ ਦੀ ਤੁਸੀਂ ਪਸੰਦ ਕਰਦੇ ਹੋ ਉਸ ਤਰ੍ਹਾਂ ਦੀ ਤੁਸੀਂ ਕਰ ਸਕਦੇ ਹੋ। ਪਰ ਮੈਂ ਥੋੜ੍ਹੀ ਗ੍ਰੇਵੀ ਰੱਖੀ ਆ ਕਿਉਂਕਿ ਅਸੀਂ ਚਾਵਲ ਦੇ ਨਾਲ ਖਾਣੀ ਆ। ਇਹਦੇ ਵਿੱਚ ਜਿਹੜਾ ਆਪਾਂ ਪਨੀਰ ਪਾਇਆ ਸੀ ਨਾ, ਉਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਟਰਾਈ ਜ਼ਰੂਰ ਕਰਕੇ ਦੇਖਿਓ। ਜੇ ਤੁਸੀਂ ਕਦੀ ਨਹੀਂ ਇੱਦਾਂ ਸਬਜ਼ੀ ਬਣਾਈ ਤਾਂ ਮੇਰੇ ਕਹਿਣ ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੇਰੀ ਸਬਜ਼ੀ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਅੱਜ ਆਪਾਂ ਸਬਜ਼ੀਆਂ ਦੀ ਕੋਈ ਵੀਡੀਓ ਨਹੀਂ ਬਣਾਈ, ਸਬਜ਼ੀਆਂ ਲਗਾਉਣ ਦੀ ਜਾਂ ਸਬਜ਼ੀਆਂ ਤੋੜਨ ਦੀ। ਮੈਂ ਕਿਹਾ ਚਲੋ ਥੋੜ੍ਹਾ ਅਲੱਗ ਹੋ ਜਾਊਗਾ। ਤੇ ਅੱਜ ਆਪਾਂ ਪੜੋਲ ਤੋੜੇ ਸੀ, ਪੜੋਲ ਤੋੜਨ ਤੋਂ ਲੈ ਕੇ ਉਹਨਾਂ ਨੂੰ ਬਣਾਉਣ ਤੱਕ ਦੀ ਅੱਜ ਦੀ ਆਪਾਂ ਪੂਰੇ ਦਿਨ ਦੀ ਜਿਹੜੀ ਵੀਡੀਓ ਵਾ ਤੁਹਾਡੇ ਨਾਲ ਸ਼ੇਅਰ ਕੀਤੀ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।